ਦੋਸਤੋ, ਅੱਜ ਇੱਕ ਨਵਾਂ ਲਿਖਿਆ ਗੀਤ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਉਮੀਦ ਹੈ ਪਸੰਦ ਕਰੋਗੇ। ਪਸੰਦ ਆਇਆ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਆਓ ਸਾਂਝਾ ਕਰਦੇ ਹਾਂ ਇਹ ਗੀਤ। ਸਾਡੇ ਅੰਦਰ ਝਾਤੀ ਮਾਰ ਕਦੇ, ਸਾਡੇ ਦਿਲ ਦੀ ਲੈ ਤੂੰ ਸਾਰ ਕਦੇ। ਸਾਡੇ ਅੰਦਰ ਝਾਤੀ ਮਾਰ ਕਦੇ, ਸਾਡੇ ਦਿਲ ਦੀ ਲੈ ਤੂੰ ਸਾਰ ਕਦੇ। ਕੀ ਹਾਲ ਤੇਰੇ ਬਿਨ ਹੋਇਆ ਹੈ, ਕੀ ਹਾਲ ਤੇਰੇ ਬਿਨ ਹੋਇਆ ਹੈ, ਤੂੰ ਬਹਿ ਕੇ ਦੁੱਖ ਸੁੱਖ ਫੋਲ ਕੁੜੇ। ਮੇਰੇ ਤੋਂ ਚੁੱਪ ਨਹੀਂ ਸਹਿ ਹੁੰਦੀ, ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ। ਮੇਰੇ ਤੋਂ ਚੁੱਪ ਨਹੀਂ ਸਹਿ ਹੁੰਦੀ, ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ, ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ। ਮੈਂ ਹਰ ਦਿਨ ਹੀ ਖੜਕਾ ਛੱਡਦਾ, ਮੈਂ ਆਪਣਾ ਫਰਜ਼ ਨਿਭਾ ਛੱਡਦਾ। ਮੈਂ ਹਰ ਦਿਨ ਹੀ ਖੜਕਾ ਛੱਡਦਾ, ਮੈਂ ਆਪਣਾ ਫਰਜ਼ ਨਿਭਾ ਛੱਡਦਾ। ਜੋ ਬੰਦ ਪਿਆ ਹੈ ਮੁੱਦਤ ਤੋਂ, ਜੋ ਬੰਦ ਪਿਆ ਹੈ ਮੁੱਦਤ ਤੋਂ, ਉਹ ਦਿਲ ਦਾ ਬੂਹਾ ਖੋਲ ਕੁੜੇ। ਮੇਰੇ ਤੋਂ ਚੁੱਪ ਨਹੀਂ ਸਹਿ ਹੁੰਦੀ, ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ। ਆ ਰੁੱਸੀਏ ਫੇਰ ਮਨਾਈਏ ਨੀ, ਇੱਕ ਦੂਜੇ ਨੂੰ ਗਲ ਲਾਈਏ ਨੀ। ਆ ਰੁੱਸੀਏ ਫੇਰ ਮਨਾਈਏ ਨੀ, ਇੱਕ ਦੂਜੇ ਨੂੰ ਗਲ ਲਾਈਏ ਨੀ। ਖੁਸ਼ੀਆਂ ਲੁੱਡੀਆਂ ਪਾਵਣ ਫਿਰ, ਖੁਸ਼ੀਆਂ ਲੁੱਡੀਆਂ ਪਾਵਣ ਫਿਰ, ਸਾਡੇ ਦਿਲ ਵਿੱਚ ਵੱਜਣ ਢੋਲ ਕੁੜੇ। ਮੇਰੇ ਤੋਂ ਚੁੱਪ ਨਹੀਂ ਸਹਿ ਹੁੰਦੀ, ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ। ਡੂੰਘੀ ਨਾ ਹੋ ਜੇ ਖਾਈ ਨੀ, ਫਿਰ ਹੋਣੀ ਨਾ ਭਰਪਾਈ ਨੀ। ਡੂੰਘੀ ਨਾ ਹੋ ਜੇ ਖਾਈ ਨੀ, ਫਿਰ ਹੋਣੀ ਨਾ ਭਰਪਾਈ ਨੀ। ਮੈਂ ਮਿੰਨਤਾਂ ਤਰਲੇ ਕਰਦਾ, ਮੈਂ ਮਿੰਨਤਾਂ ਤਰਲੇ ਕਰਦਾ, ਅੱਜ ਬਹਿ ਕੇ ਤੇਰੇ ਕੋਲ ਕੁੜੇ, ਮੇਰੇ ਤੋਂ ਚੁੱਪ ਨਹੀਂ ਸਹਿ ਹੁੰਦੀ। ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ, ਮੇਰੇ ਤੋਂ ਚੁੱਪ ਨਹੀਂ ਸਹਿ ਹੁੰਦੀ। ਤੂੰ ਕੁਝ ਤਾਂ ਮੂੰਹੋਂ ਬੋਲ ਕੁੜੇ। ਧੰਨਵਾਦ ਜੀ ਬਹੁਤ ਬਹੁਤ।